ਵਿਆਹ ਤੋਂ 2 ਦਿਨ ਪਹਿਲਾਂ ਹੋਈ ਮੌਤ ਭੈਣ ਦੀ, ਹੱਥ ਵਿੱਚ ਲਹਿੰਗਾ ਫੜ ਧਾਹਾਂ ਮਾਰ ਰੋਇਆ ਭਰਾ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਖੁਸ਼ੀ ਗਮੀ ਇਕੱਠੀਆਂ ਪੈਣਾ ਹਨ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਭਰਾ ਕੁੜੀ ਦਾ ਕਿਵੇਂ ਧਾਹਾਂ ਮਾਰ ਕੇ ਰੋ ਰਿਹਾ ਹੈ। ਦਰਅਸਲ ਇਸ ਮੁੰਡੇ ਦੀ ਭੈਣ ਦਾ ਵਿਆਹ ਰੱਖਿਆ ਹੋਇਆ ਸੀ ਤੇ ਵਿਆਹ ਦਾ ਸਾਰਾ ਹੀ ਪ੍ਰਬੰਧ ਕਰ ਦਿੱਤਾ ਗਿਆ ਸੀ। ਕਾਰਡ ਵੀ ਵੰਡ ਦਿੱਤੇ ਗਏ ਸੀ ਅਤੇ ਵਿਆਹ ਵਿੱਚ 2 ਦਿਨ ਹੀ ਰਹਿ ਗਏ ਸੀ। ਅਚਾਨਕ ਹੀ ਵਿਆਹ ਵਾਲੀ ਕੁੜੀ ਬਿਮਾਰ ਹੋ ਗਈ। ਉਸ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ। ਹਸਪਤਾਲ ਵਿੱਚ ਜਾ ਕੇ ਪਤਾ ਲੱਗਿਆ ਕਿ ਕੁੜੀ ਨੂੰ ਸਾਇਲੈਂਟ ਹਾਰਟ ਅਟੈਕ ਆਉਣ ਕਰਕੇ ਮੌਤ ਹੋ ਗਈ। ਜਿਸ ਘਰ ਵਿੱਚ ਸਾਰੇ ਖੁਸ਼ ਸਨ, ਉਸ ਘਰ ਵਿੱਚ ਕੁਝ ਟਾਈਮ ਬਾਅਦ ਚੀਕ ਚੀਕ ਚਿਹਾੜਾ ਪੈਣ ਲੱਗਾ। ਕੁੜੀ ਦਾ ਭਰਾ ਉਸ ਦੇ ਕੋਲ ਬੈਠ ਕੇ ਹੱਥ ਵਿੱਚ ਲਹਿੰਗਾ ਫੜ ਕੇ ਧਾਹਾਂ ਮਾਰ ਕੇ ਰੋਣ ਲੱਗਿਆ। ਰੱਬ ਦੇ ਘਰ ਦਾ ਕੋਈ ਪਤਾ ਨਹੀਂ ਹੁੰਦਾ ਕਿ ਕਦੋਂ ਕੀ ਹੋ ਜਾਵੇ। ਤਾਂ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।